ਮੈਂ ਇੱਕ ਅਪੀਲ ਲੱਗਾ ਕਰਨ ਕਿ ਤਰ੍ਹਾਂ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਆ ਚੁੱਕਾ ਆ, ਬੜੀ ਵੱਡੀ ਪੱਧਰ ਤੇ ਖਾਲਸਾ ਪੰਥ ਨੇ ਹੋਲਾ ਮਹੱਲਾ ਮਨਾਉਣਾ ਹੈ। ਕਿਸ ਤਰ੍ਹਾਂ ਹੋਲੇ ਮਹੱਲੇ 'ਚ ਸਾਡੇ ਬਹੁਤ ਵੱਡੀ ਗਿਣਤੀ 'ਚ ਉੱਥੇ ਲੋਕ ਪਹੁੰਚਦੇ ਆ ਹੋਲੇ ਮਹੱਲੇ 'ਚ। ਮੈਂ ਦੱਸਣਾ, ਹੋਲੇ ਮਹੱਲੇ 'ਚ ਕੋਈ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ। ਹੋਲਾ ਮਹੱਲਾ ਕਿਹੜਾ ਬਹੁਤ ਆਪਣੇ ਸਾਲ ਬਾਅਦ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ। ਮੈਂ ਆ ਲੋਕ ਸਾਰਿਆਂ ਨੂੰ ਦੱਸਣਾ ਚਾਹੁੰਦਾ ਤੇ ਕਿਹੜੇ ਆਪਾਂ ਮੋਟਰਸਾਈਕਲ ਖੜਦੇ ਆ, ਕਿਸ ਤਰ੍ਹਾਂ ਆਪਾਂ ਟਰੈਕਟਰ ਲੈ ਕੇ ਜਾਂਦੇ ਆ, ਟਰੈਕਟਰਾਂ ਤੇ ਹੂਟਰ ਨਹੀਂ ਲਾਉਣੇ ਤੇ ਨਾ ਵੱਡੇ ਵੱਡੇ ਆਪਾਂ ਇੱਕ ਤਰ੍ਹਾਂ ਡੈਕ ਲਾਉਂਦੇ ਆ ਟਰੈਕਟਰਾਂ ਦੇ ਉੱਤੇ, ਤੇ ਉਹ ਡੈਕ ਨਹੀਂ ਲਾਉਣੇ ਚਾਹੀਦੇ। ਮੈਂ ਤੁਹਾਨੂੰ ਅਪੀਲ ਕਰਾਂ ਤੇ ਕਿਹੜੇ ਡੈਕ ਨਹੀਂ ਲਾਉਣੇ ਚਾਹੀਦੇ ਤਾਂ ਬੰਦਾ ਪਿੱਛੋਂ ਕੋਈ ਟਰਾਲੀ ਵਾਲਾ, ਕੋਈ ਟਰੈਕਟਰ ਵਾਲਾ, ਕੋਈ ਜੀਪ ਵਾਲਾ, ਉਹਨੂੰ ਪਤਾ ਨਹੀਂ ਲੱਗਦਾ। ਇਹਨਾਂ ਨੇ ਡੈਕ ਲਾਏ ਹੁੰਦੇ ਉੱਚੀ ਉੱਚੀ ਕਰਕੇ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ। ਦੇਖੋ, ਆਪਾਂ ਕਿਹੜੇ ਆ ਮੋਟਰਸਾਈਕਲ ਖੜਨੇ ਆ ਨਾ, ਬੜੇ ਪਿਆਰ ਨਾਲ ਖੜੋ, ਹੌਲੀ ਹੌਲੀ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੱਥਾ ਟੇਕ ਕੇ ਆਉਣਾ ਆ। ਕਾਹਲੀ ਨਹੀਂ ਕਰਨੀ, ਕੋਈ ਹੁੱਲੜਬਾਜੀ ਨਹੀਂ ਕਰਨੀ। ਵੀਰੋ, ਮੈਂ ਦੇਖਿਆ ਕਈ ਵਾਰੀ ਰਾਹ 'ਚ ਬੜੀਆਂ ਮੌਤਾਂ ਹੋਈਆਂ ਹੁੰਦੀਆਂ ਆ। ਕੋਈ ਗੱਡੀ ਨਾਲ ਵੱਜਾ ਹੁੰਦਾ ਮੋਟਰਸਾਈਕਲ, ਕੋਈ ਉਹਦੇ ਨਾਲ ਵੱਜਾ ਹੁੰਦਾ ਆ। ਵੱਜਣ ਦਾ ਕਾਰਨ ਇਹੋ ਹੀ ਆ, ਆਪਾਂ ਵੱਡੇ ਵੱਡੇ ਡੈਕ ਲਾਏ ਆ, ਡੈਕ ਨਹੀਂ ਲਾਉਣੇ। ਬੜੇ ਪਿਆਰ ਨਾਲ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੱਥਾ ਟੇਕ ਕੇ ਆਉਣਾ ਵੀਰੋ। ਹੋਲੇ ਮਹੱਲੇ ਜ਼ਰੂਰ ਹੋਲਾ ਮਹੱਲਾ ਦੇਖੋ ਜਾ ਕੇ, ਪਿਆਰ ਨਾਲ ਦੇਖੋ। ਕੋਈ ਚੀਜ਼ ਇਹੋ ਜਿਹੀ ਨਹੀਂ ਕਰਨੀ ਕਿੱਥੇ ਆਪਣੇ ਸਿੱਖਾਂ ਦੇ ਮਾੜਾ ਅਸਰ ਪਵੇ। ਤੇ ਵਧੀਆ ਤੁਸੀਂ ਜਾ ਕੇ ਘਰੋਂ ਤਿਆਰ ਕਰੋ, ਟਰਾਲੀਆਂ ਲੈ ਕੇ ਜਾਓ, ਟਰੈਕਟਰ ਲੈ ਕੇ ਜਾਓ, ਸੰਦ ਲੈ ਕੇ ਜਾਓ, ਜੀਪਾਂ ਲੈ ਕੇ ਜਾਓ, ਮੱਥਾ ਟੇਕੋ ਵੀਰੋ। ਹੁੱਲੜਬਾਜੀ ਨਹੀਂ ਕਰਨੀ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸੱਤ ਤਰੀਕ ਨੂੰ ਹੋਲਾ ਮਹੱਲਾ ਕਿਹੜਾ ਚਾਲੂ ਹੋ ਜਾਣਾ ਆ ਸੱਤ ਤਰੀਕ ਨੂੰ, ਤੇ ਤੁਸੀਂ ਪਿਆਰ ਨਾਲ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੱਥਾ ਟੇਕੋ, ਰੱਬ ਦਾ ਸ਼ੁਕਰ ਕਰੋ ਤੇ ਆਨੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੱਥਾ ਟੇਕਣ ਲੱਗੇ ਆ ਵੀਰੋ। ਤੇ ਹੁੱਲੜਬਾਜੀ ਨਹੀਂ ਕਰਨੀ ਤੇ ਨਾ ਟਰੈਕਟਰ ਹੀ ਆਪਾਂ ਭਜਾਉਣੇ ਆ। ਮਜ਼ੇ ਮਜ਼ੇ ਨਾਲ ਟਰੈਕਟਰ ਖੜੋ ਤੇ ਮੋਟਰਸਾਈਕਲ ਕਿਹੜੇ ਬੜੇ ਪਿਆਰ ਨਾਲ ਖੜੋ। ਮੋਟਰਸਾਈਕਲਾਂ ਨੂੰ ਵੱਡੇ ਵੱਡੇ ਹਾਰਨ ਲਾਉਂਦੇ ਆ, ਹਾਰਨ ਨਾ ਲਾਇਓ ਵੀਰ ਜੀ, ਮੈਂ ਤੁਹਾਨੂੰ ਬੇਨਤੀ ਕਰਾਂਗਾ, ਹਾਰਨ ਨਾ ਲਾਇਓ ਵੀਰੋ, ਹਾਰਨ ਨਹੀਂ ਲਾਉਣੇ। ਛੋਟਾ ਕਿਹੜਾ ਹਾਰਨ ਆ ਉਹ ਮਾਰੋ, ਜ਼ਰੂਰ ਲਾਓ। ਕਿਸ ਤਰ੍ਹਾਂ ਟਰੈਕਟਰਾਂ ਨੂੰ ਹਾਰਨ ਆ ਉਹ ਨਹੀਂ ਆਪਾਂ ਲਾਉਣੇ। ਮਜ਼ੇ ਨਾਲ ਪਿਆਰ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਜਾ ਕੇ। ਸਾਲ ਬਾਅਦ ਉਹ ਆਪਾਂ ਅਨੰਦਪੁਰ ਸਾਹਿਬ ਧਰਤੀ ਤੇ ਜਾਣਾ ਆ, ਮੱਥਾ ਟੇਕਣਾ ਗੁਰੂ ਸਾਹਿਬ ਦੇ ਘਰ ਜਾ ਕੇ, ਆਪਾਂ ਪਿਆਰ ਨਾਲ ਰਹਿਣਾ। ਕੋਈ ਉੱਥੇ ਆਪਾਂ ਖਰਾਬੀ ਨਹੀਂ ਕਰਨੀ, ਕੋਈ ਉੱਥੇ ਜਾ ਕੇ ਕੋਈ ਹੁੱਲੜਬਾਜੀ ਨਹੀਂ ਕਰਨੀ ਵੀਰੋ, ਮੈਂ ਤੁਹਾਨੂੰ ਅਪੀਲ ਕਰਾਂਗਾ। ਸਤਿ ਸ਼੍ਰੀ ਅਕਾਲ।